ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ ਜੀ। ਚੈਨਲ ਹੈ ਮੇਰਾ ਜੀ Param Bains ਉਨਾਸੀ ਪਚਾਨਵੇਂ। ਸਾਡੇ ਦੋਨਾਂ ਦੀ ਫੋਟੋ ਲੱਗੀ ਹੈ, ਮੇਰੇ ਤਾਂ ਸਰਦਾਰ ਜੀ ਦੀ। ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਲੋ ਜੀ, ਤਿਆਰ ਹੋ ਗਈ ਹਾਂ ਮੈਂ ਹੁਣ। ਅੱਜ ਅਸੀਂ ਚੱਲੇ ਆ, ਪਹਿਲਾਂ ਤਾਂ ਜਾਣਾ ਦਵਾਈ ਲੈਣ, ਦਵਾਈ ਲੈ ਕੇ ਫਿਰ ਅਸੀਂ ਜਾਣਾ ਆ ਸਾਰੀ ਗੁਰਦੁਆਰਾ ਸਾਹਿਬ। ਸਾਰੀ ਗੁਰਦੁਆਰਾ ਸਾਹਿਬ ਤੋਂ ਫਿਰ ਗਾਂਹ ਦੋ ਵਾਂਢੇ ਹੋਰ ਕੱਢਣੇ। ਜਿੱਥੇ ਜਿੱਥੇ ਵੀ ਗਏ ਤੁਹਾਨੂੰ ਨਾਲ ਨਾਲ ਲੈ ਕੇ ਜਾਵਾਂਗੇ ਜੀ। ਚਲੋ ਜੀ, ਤਿਆਰ ਮੈਂ ਹੋ ਗਈ ਹਾਂ। ਸਰਦਾਰ ਜੀ ਬਾਹਰ ਨੂੰ ਚੱਲ ਗਏ ਆ ਗਾਈ ਨੂੰ ਟੀਕਾ ਲਵਾਉਣ। ਤਾਂ ਬੈਗ ਮੈਂ ਤਿਆਰ ਕਰ ਲਿਆ, ਨਾਲ ਦੁੱਧ ਗੁਰਦੁਆਰਾ ਸਾਹਿਬ ਚੜਾਉਣਾ ਆ। ਤਾਂ ਸਾਰੀ ਗੁਰਦੁਆਰਾ ਸਾਹਿਬ ਤੁਹਾਨੂੰ ਜਾ ਕੇ ਉੱਥੇ ਦਰਸ਼ਨ ਕਰਾਵਾਂਗੇ ਤੁਹਾਨੂੰ ਵੀ। ਚਲੋ ਜੀ, ਚੱਲਦੇ ਆ ਹੁਣ।
ਤੂੰ ਬਣ ਗਈ ਉੱਥੋਂ ਕਿਹੜਾ ਸ਼ਕਲ ਆਉਣੀ ਆ।
ਪਰਮਵੀਰ ਓਏ, ਮੈਂ ਤੈਨੂੰ ਕਹਿੰਦੀ ਇੱਧਰ ਮੂੰਹ ਕਰ। ਅਸੀਂ ਦੋ ਤਿੰਨ ਦਿਨ ਲਾਉਣੇ ਆ, ਕਿਤੇ ਨਿਕਲਣਾ ਨਹੀਂ ਬਹੁਤਾ ਬਾਹਰ ਨੂੰ। ਅੱਛਾ,
ਸੁੱਤਾ ਵੀ ਨਹੀਂ ਉੱਠਣਾ ਟਾਈਮ।
ਕਿੰਨਾ ਕੁ ਟਾਈਮ ਲੱਗਣਾ ਇੱਧਰ ਬਾਹਰ? ਗਾਈ ਨੇ ਠੀਕ, ਉਹਦਾ ਟੀਕਾ ਲਵਾਉਣ ਚੱਲ ਗਏ। ਗਾਈ ਇੱਕ ਕੋਲੋਂ ਕਾਬੂ ਨਹੀਂ ਆਉਂਦੀ। ਕਿੱਦਾਂ ਆਹ ਦੇਖ ਲੈ ਮੁੰਡਾ ਕਿੱਦਾਂ ਮੂੰਹ ਸਵਾਰਦਾ ਪਿਆ ਹੈ। ਛੁੱਟੀ ਆ ਤਾਂ ਅੱਜ ਹੁਣ ਸੁੱਤਾ ਉੱਠਿਆ, ਦੇਖ ਲਓ ਇਹਨੂੰ। ਚੱਲ ਆਉਂਦੇ ਆ ਫਿਰ ਚੱਲਦੇ ਆ। ਹੋ ਗਏ ਵਿਹਲੇ? ਉਹ ਗਾਈ ਸਾਡੀ ਨੂੰ ਬੁਖਾਰ ਹੋ ਗਿਆ ਆ, ਇੱਕ ਜਾਣੇ ਕੋਲੋਂ ਕਾਬੂ ਹੀ ਨਹੀਂ ਆਉਂਦੀ ਇਹ। ਆ ਫੋਨ ਫੜ ਲਿਓ ਤੁਸੀਂ, ਬੈਗ ਵੀ ਇੱਥੇ ਹੀ ਆ, ਮੈਂ ਜਾਇਆ ਅੰਦਰ। ਦਵਾਈ ਦਿੱਤੀ ਉਹਨੇ ਤਿੰਨ ਦਿਨ ਦੀ। ਅਜੇ ਉਹ ਚ ਪਾ ਲਓ ਬੈਗ 'ਚ ਦਵਾਈ। ਆ ਪੈਸੇ ਦਿਖਾਓ। ਤਾਂ ਕਹਿੰਦਾ ਹੁਣ ਟੀਕੇ ਦੀ ਲੋੜ ਨਹੀਂ ਹੈਗੀ, ਆਹ ਦਵਾਈ ਕਹਿੰਦਾ ਖਾ ਲਾ ਹੋਰ ਤਿੰਨ ਕੁ ਦਿਨ ਦਵਾਈ ਖਾ ਲਾ ਕਹਿੰਦਾ।
ਅੱਛਾ। ਹਾਂ, ਠੀਕ ਹੋ ਜਾਂਦਾ ਕਹਿੰਦਾ।
ਉਹ ਇਹਨਾਂ ਠੀਕ ਹੋ ਜਾਣਾ। ਫਿਰ ਮੈਂ ਕਿਹਾ ਸੀ ਮੈਂ ਦਾੜ ਵੀ ਕਢਾਉਣੀ ਆ, ਵੀ ਉਦਾਂ ਦੁਖਦੀ ਨੀ ਦਾੜ। ਕਹਿੰਦਾ ਤਿੰਨ ਦਿਨਾਂ ਨੂੰ ਕਢਾ ਜੀ ਆ ਕੇ, ਤੇ ਨਾਲੇ ਹੋਰ ਦਵਾਈ ਦੇ ਦੂੰਗਾ।
ਹਾਂ, ਠੀਕ ਆ।
ਚਲੋ ਫਿਰ। ਗੇਟ।
ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਪਹੁੰਚ ਗਏ ਅਸੀਂ ਸਾਹਰੀ ਗੁਰਦੁਆਰਾ ਸਾਹਿਬ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ, ਮਿਹਰ ਕਰਿਓ ਦਾਤਿਓ, ਕਿਰਪਾ ਕਰਿਓ। ਬੈਗ ਕਿੱਥੇ ਰੱਖਣਾ? ਬੈਗ ਰਹਿਣ ਦੀ, ਬਟੂਆ ਕੱਢਿਓ ਮੇਰਾ ਵਿੱਚੋਂ, ਮੱਥਾ ਟੇਕਣ ਨੂੰ ਪੈਸੇ ਕੱਢਣੇ। ਲਓ ਜੀ, ਆ ਗੁਰਦੁਆਰਾ ਸਾਹਿਬ। ਇੱਧਰ ਬਾਬਾ ਜੀ ਦਾ ਅੰਗੀਠਾ ਆ। ਬਾਬਾ ਬਾਬਾ ਜੀ ਸਤਪਾਲ ਸਿੰਘ ਜੀ ਸਾਹਰੀ ਵਾਲੇ, ਸਾਰਿਆਂ ਨੂੰ ਪਤਾ ਹੀ ਆ ਉਹਨਾਂ ਦਾ। ਚਲੋ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆ ਫੜ ਲਓ ਪ੍ਰਸ਼ਾਦ। ਚੱਲ ਚੱਲ, ਮੈਂ ਕਿਹਾ ਪ੍ਰਸ਼ਾਦ ਫੜ ਲਓ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ।
ਸਹੇਲਾ ਔਧ ਕਟੇ ਨਿਸਰੈ ਨਾਰੇ, ਮਨ ਗੁਰ ਮਿਲ ਕਾ ਸਵਾਰੇ ਰਹਾਉ। ਇਹ ਸੰਸਾਰ ਬਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਜਿਸੇ ਜਗਾਈ ਪਿਆਵੇ ਈ ਰਸ ਕਥ ਕਥਾ ਤਿਨ ਜਾਣੀ। ਜਾ ਕੋ ਆਈ ਸੋਈ ਬਿਹਾਜੋ, ਹਰ ਗੁਰ ਮੇ ਮਨਿ ਬਸੀਰਾ। ਨਿਜ ਕਰ ਮਹਿਲ ਭਾਵੋ ਸੁਖ ਸਹਿਜ।
ਆ ਪੌੜੀਆਂ ਚੜ੍ਹ ਕੇ ਉੱਤੇ ਬਾਬਾ ਜੀ ਜਿੱਥੇ ਵਿਸ਼ਰਾਮ ਕਰਦੇ ਹੁੰਦੇ ਸੀ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਜੀ। ਲਓ ਜੀ, ਕਰੋ ਜੀ ਦਰਸ਼ਨ ਰੱਬ ਜੀ ਦੇ। ਸਾਰੇ ਇਹਨਾਂ ਨੂੰ ਰੱਬ ਜੀ ਕਹਿੰਦੇ ਹੁੰਦੇ ਸੀ। ਤਿੰਨ ਕੁ ਸਾਲ ਹੋ ਗਏ ਚੋਲਾ ਛੱਡ ਗਿਆ, ਜੂਨ 'ਚ ਤਿੰਨ ਸਾਲ ਹੋ ਜਾਣੇ ਆ। ਲਓ ਜੀ, ਕਰੋ ਦਰਸ਼ਨ ਤੁਸੀਂ।
ਮਿਹਰ ਕਰਿਓ ਦਾਤੇ, ਕਿਰਪਾ ਕਰਿਓ। ਇੱਧਰ ਬਾਬਾ ਜੀ ਦਾ ਅੰਗੀਠਾ ਸਾਹਿਬ ਆ, ਤਿਆਰੀ ਚੱਲਦੀ ਪਈ ਹੈ ਇਹਦੀ। ਇੱਥੇ ਬਾਹਰੋਂ ਮੱਥਾ ਟੇਕ ਲੈਂਦੇ। ਚਲਿਏ।
ਮੋਟੀ ਮੋਟੀ ਰੱਖ ਕੇ ਲਾਈ ਛਾਪ।
ਇੱਧਰ ਲੰਗਰ ਹਾਲ ਆ, ਇੱਥੇ ਚਾਹ ਛਕੀ। ਬੇਰੀ ਨੂੰ ਫਲ ਬਹੁਤ ਲੱਗਾ ਆ। ਇਹ ਦੂਜੀ ਆ ਚਾਹ ਹਨਾ, ਜਿਹੜੀ ਕਿ ਦੇਸੀ ਕਹਿੰਦੇ ਹੁੰਦੇ ਆ ਨਾ। ਚਲਿਏ, ਚਲ ਮੋੜ ਲਓ ਪਿੱਛੇ, ਮੋੜ ਲਓ ਪਿੱਛੇ ਨੂੰ।
ਹੈਂ?
ਚਲੋ ਜੀ, ਮੱਥਾ ਅਸੀਂ ਟੇਕ ਲਿਆ, ਚਾਹ ਛਕ ਲਈ ਆ, ਹੁਣ ਚੱਲਦੇ ਆ। ਤੇ ਹੁਣ ਜਾਣਾ ਆ ਅਸੀਂ ਭੈਣ ਵੱਡੀ ਦੇ ਕੁੜਮਾਂ ਦਾ ਘਰ ਆ ਇਸ, ਉਹਨਾਂ ਤੇ ਉਹਨਾਂ ਦਾ ਬੇਟਾ ਵਿਆਹਿਆ ਆ ਉੱਥੇ। ਹੁਣ ਉਹਨਾਂ ਨੂੰ ਮਿਲ ਕੇ ਫੇਰ ਚੱਲਦੇ ਆਂ ਗਾਂਹ ਭੈਣ ਉਹਨਾਂ ਕੋਲ। ਲਓ ਜੀ, ਪਹੁੰਚ ਗਏ ਅਸੀਂ ਕੁੜਮਾਂ ਦੇ ਘਰ। ਹੁਣ ਮੈਂ ਅੰਦਰੋਂ ਨਹੀਂ ਵੀਡੀਓ ਬਣਾਉਣੀ ਉਹਨਾਂ ਦੀ, ਬਾਹਰੋਂ ਹੀ ਮੋਟਰਸਾਈਕਲ ਲਾ ਕੇ ਫਿਰ ਚੱਲਦੇ ਆਂ ਅੰਦਰ।
ਲਓ ਜੀ, ਪਹੁੰਚ ਗਏ ਅਸੀਂ ਭਾਜੀ ਹੁਣਾਂ ਦੀ ਮੋਟਰ ਤੇ। ਰਿਸ਼ਤੇਦਾਰ ਤਾਂ ਉੱਥੇ ਸਾਨੂੰ ਰਾਤ ਰੱਖਣ ਨੂੰ ਫਿਰਦੇ ਸੀ ਕਿ ਆਪਾਂ ਉੱਥੇ ਤੁਹਾਡੇ ਕੋਲ ਫੇਰ ਆਵਾਂਗੇ। ਹੁਣ ਜਾਂਦੇ ਆ ਉੱਧਰ ਨੂੰ। ਭਾਜੀ ਕੇ ਖੇਤ ਆ ਇੱਧਰ। ਭਾਜੀ ਤੇ ਭਰਾ ਬੜਾ ਇੱਥੇ ਰਹਿੰਦਾ ਆ, ਰਾਤ ਨੂੰ ਇੱਥੇ ਸੌਂਦੇ ਆ। ਕਹਿੰਦੇ ਮੈਂ ਦੇਖ ਕੇ ਆਉਣਾ ਆ, ਇੱਥੇ ਹੀ ਆ। ਚਲੋ ਜੀ, ਅਸੀਂ ਮਿਲ ਲਈਏ ਭਾਜੀ ਨੂੰ। ਵੀਡੀਓ the and ਹੁਣ ਮੈਂ ਇੱਥੇ ਕਰਦੀ, ਬਹੁਤ ਲੰਮੀ ਹੋ ਜਾਣੀ ਨਹੀਂ ਤਾਂ। ਭੈਣ ਉਹਨਾਂ ਦੇ ਹੁਣ ਘਰ ਜਾ ਕੇ ਤੁਹਾਨੂੰ ਫੇਰ ਮਿਲਾਵਾਂਗੇ। ਮਿਲਦੇ ਆ ਕਿਸੇ ਹੋਰ। ਉਹ ਭਾਜੀ ਸਾਹਮਣੇ ਬੈਠ ਕੇ। ਚਲੋ ਜੀ, ਮੈਂ ਬੁਲਾ- ਭਾਜੀ ਨੂੰ ਮਿਲ ਲਵਾਂ ਮੈਂ ਤਾਂ। ਵੀਡੀਓ the and ਮੈਂ ਹੁਣ ਇੱਥੇ ਕਰਦੀ ਹਾਂ। ਮਿਲਦੇ ਕਿਸੇ ਹੋਰ ਨਵੇਂ ਸੋਹਣੇ ਜਿਹੇ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂ, ਸੂਰਜ ਵੀ ਛਿਪ ਚੱਲਾ ਸੀ, ਇੱਕ ਵਜੇ ਦੇ ਘਰੋਂ ਤੁਰਿਓ ਆ।